ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੇ ਵਿੱਚ ਸੰਘੀ ਸਰਕਾਰ ਦੇ 6 ਦਿਨ ਤੋਂ ਜਾਰੀ ਸ਼ਟਡਾਊਨ ਨੂੰ ਖਤਮ ਕਰਨ ਨੂੰ ਲੈ ਕੇ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਕਾਨੂੰਨ ਸਾਜ਼ੀਆਂ ਦੇ ਵਿਚਕਾਰ ਡੈਡਲੌਕ ਬਣਿਆ ਹੋਇਆ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਸਰਕਾਰੀ ਕਰਮਚਾਰੀਆਂ ਦੀ ਛਾਂਟਣੀ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ ਅਤੇ ਉਹਨਾਂ ਦੇ ਬੰਦ ਦੇ ਲਈ ਡੈਮੋਕ੍ਰੇਟਸ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਟਰੰਪ ਪ੍ਰਸ਼ਾਸਨ ਦਾ ਮੰਨਣਾ ਹੈ ਕਿ ਬੰਦ ਦੌਰਾਨ ਸਰਕਾਰੀ ਕਰਮਚਾਰੀਆਂ ਨੂੰ ਬਰਖਾਸਤ ਕਰਕੇ ਉਹ ਬਜਟ ਤੇ ਵਧੇਰੇ ਕੰਟਰੋਲ ਹਾਸਲ ਕਰ ਸਕਦੇ ਨੇ। ਜਦੋਂ ਟਰੰਪ ਨੂੰ ਐਤਵਾਰ ਰਾਤ ਪੁੱਛਿਆ ਗਿਆ ਕਿ ਸੰਘੀ ਕਰਮਚਾਰੀਆਂ ਨੂੰ ਕਦੋਂ ਕੱਢਿਆ ਜਾਵੇਗਾ, ਜਿਵੇਂ ਕਿ ਉਹਨਾਂ ਨੇ ਧਮਕੀ ਦਿੱਤੀ ਸੀ, ਤਾਂ ਉਹਨਾਂ ਨੇ ਪੱਤਰਕਾਰਾਂ ਨੂੰ ਕਿਹਾ ਕਿ ਇਹ ਇਸ ਸਮੇਂ ਹੋ ਰਿਹਾ ਹੈ ਅਤੇ ਇਹ ਸਭ ਡੈਮੋਕ੍ਰੇਟਸ ਦੇ ਕਾਰਨ ਹੈ। ਉਹਨਾਂ ਅੱਗੇ ਕਿਹਾ ਕਿ ਡੈਮੋਕ੍ਰੇਟਸ ਬਹੁਤ ਸਾਰੀਆਂ ਨੌਕਰੀਆਂ ਦਾ ਨੁਕਸਾਨ ਕਰ ਰਹੇ ਨੇ। ਅਮਰੀਕੀ ਸਰਕਾਰੀ ਸ਼ਟਡਾਊਨ ਐਤਵਾਰ ਨੂੰ 6ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਰਿਪਬਲਿਕਨਾਂ ਅਤੇ ਡੈਮੋਕ੍ਰੇਟਸ ਦੇ ਵਿਚਕਾਰ ਗੱਲਬਾਤ ਦੇ ਵਿੱਚ ਪ੍ਰਗਤੀ ਦੇ ਬਹੁਤ ਘੱਟ ਸੰਕੇਤ ਮਿਲੇ ਨੇ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਸੰਘੀ ਕਰਮਚਾਰੀਆਂ ਦੀ ਛਾਂਟਣੀ ਪਹਿਲਾਂ ਹੀ ਹੋ ਰਹੀ ਹੈ। ਇਸ ਗਤੀਰੋਧ ਦੇ ਲਈ ਡੈਮੋਕ੍ਰੇਟਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਇਹ ਪੁੱਛੇ ਜਾਣ ਤੇ ਕਿ ਕਰਮਚਾਰੀਆਂ ਨੂੰ ਕਦੋਂ ਕੱਢਿਆ ਜਾਵੇਗਾ, ਟਰੰਪ ਨੇ ਪੱਤਰਕਾਰਾਂ ਨੂੰ ਕਿਹਾ ਕਿ ਇਸ ਸਮੇਂ ਹੋ ਰਿਹਾ ਹੈ ਅਤੇ ਇਹ ਸਭ ਡੈਮੋਕ੍ਰੇਟਸ ਦੇ ਕਾਰਨ ਹੋ ਰਿਹਾ ਹੈ। ਉਹਨਾਂ ਅੱਗੇ ਕਿਹਾ, ਡੈਮੋਕ੍ਰੇਟ ਬਹੁਤ ਸਾਰੀਆਂ ਨੌਕਰੀਆਂ ਦਾ ਨੁਕਸਾਨ ਕਰ ਰਹੇ ਨੇ, ਪਰ ਇਹ ਨਹੀਂ ਦੱਸਿਆ ਕਿ ਕਿਹੜੀਆਂ ਏਜੰਸੀਆਂ ਪ੍ਰਭਾਵਿਤ ਹੋਣਗੀਆਂ। ਛਾਂਟਣੀ ਦੇ ਖਤਰੇ ਨੇ ਵਾਸ਼ਿੰਗਟਨ ਦੇ ਵਿੱਚ ਤਣਾਅ ਵਧਾ ਦਿੱਤਾ ਹੈ, ਜਿੱਥੇ ਦੋਵੇਂ ਧਿਰਾਂ ਸਾਂਝੀ ਜ਼ਮੀਨ ਲੱਭਣ ਦੇ ਲਈ ਸੰਘਰਸ਼ ਕਰ ਰਹੀਆਂ ਨੇ। ਡੈਮੋਕ੍ਰੇਟ ਲੱਖਾਂ ਪਰਿਵਾਰਾਂ ਦੇ ਲਈ ਸਿਹਤ ਬੀਮਾ ਸਬਸਿਡੀਆਂ ਨੂੰ ਨਿਭਾਉਣ ਦੇ ਲਈ ਜ਼ੋਰ ਦੇ ਰਹੇ ਨੇ, ਜਦੋਂ ਕਿ ਟਰੰਪ ਮੌਜੂਦਾ ਖਰਚ ਪੱਧਰਾਂ ਨੂੰ ਸੁਰੱਖਿਅਤ ਰੱਖਣ ਤੇ ਜ਼ੋਰ ਦੇ ਰਹੇ ਨੇ। ਇਹ ਸੱਟਾ ਲਗਾ ਰਹੇ ਹਨ ਕਿ ਨੌਕਰੀ ਅਤੇ ਪ੍ਰੋਜੈਕਟ ਦੇ ਜੋਖਮ ਡੈਮੋਕ੍ਰੇਟਸ ਨੂੰ ਸਮਝੌਤਾ ਕਰਨ ਦੇ ਲਈ ਮਜਬੂਰ ਕਰਨਗੇ। ਟਰੰਪ ਸਰਕਾਰ ਦੀ ਬੇਮਿਸਾਲ ਰਣਨੀਤੀ ਟਰੰਪ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਸ਼ਟਡਾਊਨ ਨੂੰ ਸੰਘੀ ਖਰਚਿਆਂ ਤੇ ਵਧੇਰੇ ਨਿਯੰਤਰਣ ਪਾਉਣ ਦਾ ਇੱਕ ਮੌਕਾ ਦੱਸਿਆ। ਕਈ ਸਰੋਤਾਂ ਨੇ ਪੁਸ਼ਟੀ ਕੀਤੀ ਹੈ ਕਿ ਹਜ਼ਾਰਾਂ ਸੰਘੀ ਕਰਮਚਾਰੀਆਂ ਤੇ ਸਥਾਈ ਨੌਕਰੀ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ, ਇੱਕ ਅਜਿਹੀ ਰਣਨੀਤੀ ਜੋ ਪਹਿਲਾਂ ਕਦੇ ਨਹੀਂ ਵਰਤੀ ਗਈ ਸੀ। ਟਰੰਪ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਡੈਮੋਕ੍ਰੇਟਸ ਸ਼ਟਡਾਊਨ ਦੇ ਲਈ ਜ਼ਿੰਮੇਵਾਰ ਹੋਣਗੇ, ਇਹ ਉਹਨਾਂ ਤੇ ਨਿਰਭਰ ਕਰਦਾ। ਅਤੇ ਉਹਨਾਂ ਨੇ ਐਤਵਾਰ ਸਵੇਰੇ ਨੇਵੀ ਦੇ 250ਵੀਂ ਵਰ੍ਹੇਗੰਢ ਦੇ ਲਈ ਵਰਜੀਨੀਆ ਦੇ ਨੋਰਫੋਕ ਦੇ ਲਈ ਉਡਾਨ ਭਰਨ ਤੋਂ ਪਹਿਲਾਂ ਇਹ ਸਭ ਦੱਸਿਆ ਸੀਗਾ। ਹਾਲਾਂਕਿ ਰਿਪਬਲਿਕਨਾਂ ਨੇ ਦਾਅਵਾ ਕੀਤਾ ਹੈ ਕਿ ਪ੍ਰਸ਼ਾਸਨ ਛਾਂਟਣੀ ਵਿੱਚ ਖੁਸ਼ ਨਹੀਂ ਹੈ, ਭਾਵੇਂ ਕਿ ਡੈਮੋਕ੍ਰੇਟਸ ਖੇਤਰਾਂ ਦੇ ਵਿੱਚ ਬੁਨਿਆਦੀ ਢਾਂਚੇ ਅਤੇ ਊਰਜਾ ਪ੍ਰੋਜੈਕਟਾਂ ਦੇ ਲਈ ਫੰਡਿੰਗ ਰੋਕ ਦਿੱਤੀ ਗਈ ਸੀ। ਹਾਊਸ ਸਪੀਕਰ ਮਾਈਕ ਜੌਨਸਨ ਨੇ ਕਿਹਾ ਕਿ ਅਸੀਂ ਹਜੇ ਤੱਕ ਇਸ ਬਾਰੇ ਵੇਰਵੇ ਨਹੀਂ ਦੇਖੇ ਕਿ ਕੀ ਹੋ ਰਿਹਾ ਹੈ, ਪਰ ਇਹ ਅਫਸੋਸਜਨਕ ਸਥਿਤੀ ਹੈ ਜੋ ਰਾਸ਼ਟਰਪਤੀ ਨਹੀਂ ਚਾਹੁੰਦੇ। White House National Economic Council ਦੇ ਡਾਇਰੈਕਟਰ ਕੇਵਿਨ ਹੈਸੇਟ ਨੇ ਅੱਗੇ ਕਿਹਾ, ਅਸੀਂ ਚਾਹੁੰਦੇ ਹਾਂ ਕਿ ਡੈਮੋਕ੍ਰੇਟ ਅੱਗੇ ਆਉਣ ਅਤੇ ਇੱਕ ਅਜਿਹਾ ਸੌਦਾ ਕਰਨ ਜੋ ਇੱਕ ਸਾਫ਼ ਨਿਰੰਤਰ ਮਤਾ ਹੋਵੇ, ਜੋ ਸਾਨੂੰ ਇਹਨਾਂ ਚੀਜ਼ਾਂ ਬਾਰੇ ਗੱਲ ਕਰਨ ਦੇ ਲਈ 7 ਹੋਰ ਹਫ਼ਤੇ ਦੇਵੇ। ਪਰ ਮੁੱਖ ਗੱਲ ਇਹ ਹੈ ਕਿ ਰਿਪਬਲਿਕਨਾਂ ਦੇ ਕੰਟਰੋਲ ਦੇ ਵਿੱਚ ਹੋਣ ਕਰਕੇ ਰਿਪਬਲਿਕਨਾਂ ਦੇ ਕੋਲ ਡੈਮੋਕ੍ਰੇਟ ਦੇ ਨਾਲੋਂ ਨਤੀਜੇ ਉੱਤੇ ਬਹੁਤ ਜ਼ਿਆਦਾ ਸ਼ਕਤੀ ਹੈ। ਡੈਮੋਕ੍ਰੇਟਸ ਪਿੱਛੇ ਹਟਦੇ ਨੇ। ਕੈਲੀਫੋਰਨੀਆ ਦੇ ਸੈਨੇਟਰ ਐਡਮਨ ਸ਼ੀਫ ਨੇ ਡੈਮੋਕ੍ਰੈਟਿਕ ਰੁਖ ਦਾ ਬਚਾਅ ਕੀਤਾ ਹੈ। ਲੱਖਾਂ ਅਮਰੀਕੀ ਸਿਹਤ ਸੰਭਾਲ ਦੀਆਂ ਕੀਮਤਾਂ ਵਿੱਚ ਵਾਧਾ ਦੇਖ ਸਕਦੇ ਨੇ, ਉਹਨਾਂ ਨੇ ਚੇਤਾਵਨੀ ਦਿੱਤੀ ਹੈ, ਇਸ ਨੂੰ ਸੰਕਟ ਕਿਹਾ ਹੈ। ਸ਼ੀਫ ਨੇ ਇਹ ਵੀ ਦੱਸਿਆ ਕਿ ਟਰੰਪ ਪ੍ਰਸ਼ਾਸਨ ਨੇ ਕਾਂਗਰਸ ਦੁਆਰਾ ਪ੍ਰਵਾਨਿਤ ਖਰਚਿਆਂ ਨੂੰ ਰੋਕ ਦਿੱਤਾ ਹੈ, ਜਿਸ ਦੇ ਨਾਲ ਸੰਭਾਵੀ ਸਮਝੌਤਿਆਂ ਨੂੰ ਕਮਜ਼ੋਰ ਕੀਤਾ ਗਿਆ ਹੈ।
ਉਹਨਾਂ ਨੇ ਵਿਦੇਸ਼ੀ ਸਹਾਇਤਾ ਉੱਤੇ ਲਗਭਗ 4.9 ਬਿਲੀਅਨ ਡਾਲਰ ਜੇਬ ਕਟੌਤੀ ਦਾ ਹਵਾਲਾ ਦਿੱਤਾ ਹੈ, ਜਿਸ ਨੇ ਕਾਂਗਰਸ ਦੁਆਰਾ ਮਨਜ਼ੂਰੀ ਤੋਂ ਬਿਨਾਂ ਫੰਡ ਰੋਕ ਦਿੱਤੇ। ਉਹਨਾਂ ਕਿਹਾ, ਸਾਨੂੰ ਸਿਹਤ ਸੰਭਾਲ ਸੰਕਟ ਨੂੰ ਹੱਲ ਕਰਨ ਦੇ ਲਈ ਦੋਵਾਂ ਦੇਸ਼ਾਂ ਦੀ ਲੋੜ ਹੈ ਤੇ ਸਾਨੂੰ ਕਾਨੂੰਨ ਦੇ ਵਿੱਚ ਕੁਝ ਲਿਖਤੀ ਭਰੋਸੇ ਚਾਹੀਦੇ ਨੇ। ਮੈਂ ਕੋਈ ਵਾਅਦਾ ਨਹੀਂ ਲਵਾਂਗਾ ਕਿ ਉਹ ਸਾਡੇ ਦੁਆਰਾ ਕੀਤੇ ਗਏ ਕਿਸੇ ਵੀ ਸੌਦੇ ਤੋਂ ਮੁੱਕਰ ਨਹੀਂ ਜਾਣਗੇ। ਸ਼ਿਫ ਨੇ ਕਿਹਾ, ਰਾਜਨੀਤਿਕ ਮਖੌਲ ਅਤੇ ਅਵਿਸ਼ਵਾਸ ਪਾਰਟੀਆਂ ਦੇ ਟੈਲੀਵਿਜ਼ਨ ਉੱਤੇ ਦਿਖਾਈ ਦੇਣ ਵਾਲੇ ਪ੍ਰੋਗਰਾਮਾਂ ਨੇ ਆਨਲਾਈਨ ਮੀਮਸ ਅਤੇ ਮੈਸੇਜਿੰਗ ਤੇ ਵੱਧ ਰਹੀ ਨਿਰਭਰਤਾ ਦਾ ਖੁਲਾਸਾ ਕੀਤਾ ਹੈ, ਜਿਸ ਦੇ ਨਾਲ ਇਹ ਸਵਾਲ ਉੱਠੇ ਨੇ ਕਿ ਬੰਦ ਦਰਵਾਜ਼ਿਆਂ ਦੇ ਵਿੱਚ ਗੰਭੀਰ ਗੱਲਬਾਤ ਹੋ ਰਹੀ ਹੈ। ਹਾਊਸ ਡੈਮੋਕ੍ਰੈਟਿਕ ਲੀਡਰ ਹਕੀਮ ਜੈਫਰੀਜ਼ ਨੇ ਪਿਛਲੇ ਸੋਮਵਾਰ ਨੂੰ ਵਾਈਟ ਹਾਊਸ ਦੀ ਮੀਟਿੰਗ ਤੋਂ ਬਾਅਦ ਗੱਲਬਾਤ ਦੀ ਘਾਟ ਦੀ ਆਲੋਚਨਾ ਵੀ ਕੀਤੀ ਹੈ। ਹਾਲਾਂਕਿ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਜੈਫਰੀਜ਼ ਦਾ ਮਜ਼ਾਕ ਉਡਾਉਣ ਵਾਲੀ ਇਹ ਸਿਰਫ ਇੱਕ ਮਜ਼ਾਕ ਸੀ, ਭਾਵੇਂ ਕਿ ਕੁਝ ਲੋਕਾਂ ਨੇ ਇਸ ਨੂੰ ਅਪਮਾਨਜਨਕ ਸਮਝਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਦੇ ਵਿੱਚ ਸੰਘੀ ਸਰਕਾਰ ਦੇ 6 ਦਿਨ ਤੋਂ ਜਾਰੀ ਸ਼ਟਡਾਊਨ ਨੂੰ ਖਤਮ ਕਰਨ ਨੂੰ ਲੈ ਕੇ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਕਾਨੂੰਨ ਸਾਜ਼ੀਆਂ ਦੇ ਵਿਚਕਾਰ ਡੈਡਲੌਕ ਬਣਿਆ ਹੋਇਆ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਸਰਕਾਰੀ ਕਰਮਚਾਰੀਆਂ ਦੀ ਛਾਂਟਣੀ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ ਅਤੇ ਉਹਨਾਂ ਦੇ ਬੰਦ ਦੇ ਲਈ ਡੈਮੋਕ੍ਰੇਟਸ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਟਰੰਪ ਪ੍ਰਸ਼ਾਸਨ ਦਾ ਮੰਨਣਾ ਹੈ ਕਿ ਬੰਦ ਦੌਰਾਨ ਸਰਕਾਰੀ ਕਰਮਚਾਰੀਆਂ ਨੂੰ ਬਰਖਾਸਤ ਕਰਕੇ ਉਹ ਬਜਟ ਤੇ ਵਧੇਰੇ ਕੰਟਰੋਲ ਹਾਸਲ ਕਰ ਸਕਦੇ ਨੇ। ਜਦੋਂ ਟਰੰਪ ਨੂੰ ਐਤਵਾਰ ਰਾਤ ਪੁੱਛਿਆ ਗਿਆ ਕਿ ਸੰਘੀ ਕਰਮਚਾਰੀਆਂ ਨੂੰ ਕਦੋਂ ਕੱਢਿਆ ਜਾਵੇਗਾ, ਜਿਵੇਂ ਕਿ ਉਹਨਾਂ ਨੇ ਧਮਕੀ ਦਿੱਤੀ ਸੀ, ਤਾਂ ਉਹਨਾਂ ਨੇ ਪੱਤਰਕਾਰਾਂ ਨੂੰ ਕਿਹਾ ਕਿ ਇਹ ਇਸ ਸਮੇਂ ਹੋ ਰਿਹਾ ਹੈ ਅਤੇ ਇਹ ਸਭ ਡੈਮੋਕ੍ਰੇਟਸ ਦੇ ਕਾਰਨ ਹੈ। ਉਹਨਾਂ ਅੱਗੇ ਕਿਹਾ ਕਿ ਡੈਮੋਕ੍ਰੇਟਸ ਬਹੁਤ ਸਾਰੀਆਂ ਨੌਕਰੀਆਂ ਦਾ ਨੁਕਸਾਨ ਕਰ ਰਹੇ ਨੇ।
ਅਮਰੀਕੀ ਸਰਕਾਰੀ ਸ਼ਟਡਾਊਨ ਐਤਵਾਰ ਨੂੰ 6ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਰਿਪਬਲਿਕਨਾਂ ਅਤੇ ਡੈਮੋਕ੍ਰੇਟਸ ਦੇ ਵਿਚਕਾਰ ਗੱਲਬਾਤ ਦੇ ਵਿੱਚ ਪ੍ਰਗਤੀ ਦੇ ਬਹੁਤ ਘੱਟ ਸੰਕੇਤ ਮਿਲੇ ਨੇ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਸੰਘੀ ਕਰਮਚਾਰੀਆਂ ਦੀ ਛਾਂਟਣੀ ਪਹਿਲਾਂ ਹੀ ਹੋ ਰਹੀ ਹੈ। ਇਸ ਗਤੀਰੋਧ ਦੇ ਲਈ ਡੈਮੋਕ੍ਰੇਟਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਇਹ ਪੁੱਛੇ ਜਾਣ ਤੇ ਕਿ ਕਰਮਚਾਰੀਆਂ ਨੂੰ ਕਦੋਂ ਕੱਢਿਆ ਜਾਵੇਗਾ, ਟਰੰਪ ਨੇ ਪੱਤਰਕਾਰਾਂ ਨੂੰ ਕਿਹਾ ਕਿ ਇਸ ਸਮੇਂ ਹੋ ਰਿਹਾ ਹੈ ਅਤੇ ਇਹ ਸਭ ਡੈਮੋਕ੍ਰੇਟਸ ਦੇ ਕਾਰਨ ਹੋ ਰਿਹਾ ਹੈ। ਉਹਨਾਂ ਅੱਗੇ ਕਿਹਾ, ਡੈਮੋਕ੍ਰੇਟ ਬਹੁਤ ਸਾਰੀਆਂ ਨੌਕਰੀਆਂ ਦਾ ਨੁਕਸਾਨ ਕਰ ਰਹੇ ਨੇ, ਪਰ ਇਹ ਨਹੀਂ ਦੱਸਿਆ ਕਿ ਕਿਹੜੀਆਂ ਏਜੰਸੀਆਂ ਪ੍ਰਭਾਵਿਤ ਹੋਣਗੀਆਂ। ਛਾਂਟਣੀ ਦੇ ਖਤਰੇ ਨੇ ਵਾਸ਼ਿੰਗਟਨ ਦੇ ਵਿੱਚ ਤਣਾਅ ਵਧਾ ਦਿੱਤਾ ਹੈ, ਜਿੱਥੇ ਦੋਵੇਂ ਧਿਰਾਂ ਸਾਂਝੀ ਜ਼ਮੀਨ ਲੱਭਣ ਦੇ ਲਈ ਸੰਘਰਸ਼ ਕਰ ਰਹੀਆਂ ਨੇ। ਡੈਮੋਕ੍ਰੇਟ ਲੱਖਾਂ ਪਰਿਵਾਰਾਂ ਦੇ ਲਈ ਸਿਹਤ ਬੀਮਾ ਸਬਸਿਡੀਆਂ ਨੂੰ ਨਿਭਾਉਣ ਦੇ ਲਈ ਜ਼ੋਰ ਦੇ ਰਹੇ ਨੇ, ਜਦੋਂ ਕਿ ਟਰੰਪ ਮੌਜੂਦਾ ਖਰਚ ਪੱਧਰਾਂ ਨੂੰ ਸੁਰੱਖਿਅਤ ਰੱਖਣ ਤੇ ਜ਼ੋਰ ਦੇ ਰਹੇ ਨੇ। ਇਹ ਸੱਟਾ ਲਗਾ ਰਹੇ ਹਨ ਕਿ ਨੌਕਰੀ ਅਤੇ ਪ੍ਰੋਜੈਕਟ ਦੇ ਜੋਖਮ ਡੈਮੋਕ੍ਰੇਟਸ ਨੂੰ ਸਮਝੌਤਾ ਕਰਨ ਦੇ ਲਈ ਮਜਬੂਰ ਕਰਨਗੇ। ਟਰੰਪ ਸਰਕਾਰ ਦੀ ਬੇਮਿਸਾਲ ਰਣਨੀਤੀ ਟਰੰਪ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਸ਼ਟਡਾਊਨ ਨੂੰ ਸੰਘੀ ਖਰਚਿਆਂ ਤੇ ਵਧੇਰੇ ਨਿਯੰਤਰਣ ਪਾਉਣ ਦਾ ਇੱਕ ਮੌਕਾ ਦੱਸਿਆ। ਕਈ ਸਰੋਤਾਂ ਨੇ ਪੁਸ਼ਟੀ ਕੀਤੀ ਹੈ ਕਿ ਹਜ਼ਾਰਾਂ ਸੰਘੀ ਕਰਮਚਾਰੀਆਂ ਤੇ ਸਥਾਈ ਨੌਕਰੀ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ, ਇੱਕ ਅਜਿਹੀ ਰਣਨੀਤੀ ਜੋ ਪਹਿਲਾਂ ਕਦੇ ਨਹੀਂ ਵਰਤੀ ਗਈ ਸੀ। ਟਰੰਪ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਡੈਮੋਕ੍ਰੇਟਸ ਸ਼ਟਡਾਊਨ ਦੇ ਲਈ ਜ਼ਿੰਮੇਵਾਰ ਹੋਣਗੇ, ਇਹ ਉਹਨਾਂ ਤੇ ਨਿਰਭਰ ਕਰਦਾ। ਅਤੇ ਉਹਨਾਂ ਨੇ ਐਤਵਾਰ ਸਵੇਰੇ ਨੇਵੀ ਦੇ 250ਵੀਂ ਵਰ੍ਹੇਗੰਢ ਦੇ ਲਈ ਵਰਜੀਨੀਆ ਦੇ ਨੋਰਫੋਕ ਦੇ ਲਈ ਉਡਾਨ ਭਰਨ ਤੋਂ ਪਹਿਲਾਂ ਇਹ ਸਭ ਦੱਸਿਆ ਸੀਗਾ। ਹਾਲਾਂਕਿ ਰਿਪਬਲਿਕਨਾਂ ਨੇ ਦਾਅਵਾ ਕੀਤਾ ਹੈ ਕਿ ਪ੍ਰਸ਼ਾਸਨ ਛਾਂਟਣੀ ਵਿੱਚ ਖੁਸ਼ ਨਹੀਂ ਹੈ, ਭਾਵੇਂ ਕਿ ਡੈਮੋਕ੍ਰੇਟਸ ਖੇਤਰਾਂ ਦੇ ਵਿੱਚ ਬੁਨਿਆਦੀ ਢਾਂਚੇ ਅਤੇ ਊਰਜਾ ਪ੍ਰੋਜੈਕਟਾਂ ਦੇ ਲਈ ਫੰਡਿੰਗ ਰੋਕ ਦਿੱਤੀ ਗਈ ਸੀ।
ਹਾਊਸ ਸਪੀਕਰ ਮਾਈਕ ਜੌਨਸਨ ਨੇ ਕਿਹਾ ਕਿ ਅਸੀਂ ਹਜੇ ਤੱਕ ਇਸ ਬਾਰੇ ਵੇਰਵੇ ਨਹੀਂ ਦੇਖੇ ਕਿ ਕੀ ਹੋ ਰਿਹਾ ਹੈ, ਪਰ ਇਹ ਅਫਸੋਸਜਨਕ ਸਥਿਤੀ ਹੈ ਜੋ ਰਾਸ਼ਟਰਪਤੀ ਨਹੀਂ ਚਾਹੁੰਦੇ। White House National Economic Council ਦੇ ਡਾਇਰੈਕਟਰ ਕੇਵਿਨ ਹੈਸੇਟ ਨੇ ਅੱਗੇ ਕਿਹਾ, ਅਸੀਂ ਚਾਹੁੰਦੇ ਹਾਂ ਕਿ ਡੈਮੋਕ੍ਰੇਟ ਅੱਗੇ ਆਉਣ ਅਤੇ ਇੱਕ ਅਜਿਹਾ ਸੌਦਾ ਕਰਨ ਜੋ ਇੱਕ ਸਾਫ਼ ਨਿਰੰਤਰ ਮਤਾ ਹੋਵੇ, ਜੋ ਸਾਨੂੰ ਇਹਨਾਂ ਚੀਜ਼ਾਂ ਬਾਰੇ ਗੱਲ ਕਰਨ ਦੇ ਲਈ 7 ਹੋਰ ਹਫ਼ਤੇ ਦੇਵੇ। ਪਰ ਮੁੱਖ ਗੱਲ ਇਹ ਹੈ ਕਿ ਰਿਪਬਲਿਕਨਾਂ ਦੇ ਕੰਟਰੋਲ ਦੇ ਵਿੱਚ ਹੋਣ ਕਰਕੇ ਰਿਪਬਲਿਕਨਾਂ ਦੇ ਕੋਲ ਡੈਮੋਕ੍ਰੇਟ ਦੇ ਨਾਲੋਂ ਨਤੀਜੇ ਉੱਤੇ ਬਹੁਤ ਜ਼ਿਆਦਾ ਸ਼ਕਤੀ ਹੈ। ਡੈਮੋਕ੍ਰੇਟਸ ਪਿੱਛੇ ਹਟਦੇ ਨੇ। ਕੈਲੀਫੋਰਨੀਆ ਦੇ ਸੈਨੇਟਰ ਐਡਮਨ ਸ਼ੀਫ ਨੇ ਡੈਮੋਕ੍ਰੈਟਿਕ ਰੁਖ ਦਾ ਬਚਾਅ ਕੀਤਾ ਹੈ। ਲੱਖਾਂ ਅਮਰੀਕੀ ਸਿਹਤ ਸੰਭਾਲ ਦੀਆਂ ਕੀਮਤਾਂ ਵਿੱਚ ਵਾਧਾ ਦੇਖ ਸਕਦੇ ਨੇ, ਉਹਨਾਂ ਨੇ ਚੇਤਾਵਨੀ ਦਿੱਤੀ ਹੈ, ਇਸ ਨੂੰ ਸੰਕਟ ਕਿਹਾ ਹੈ। ਸ਼ੀਫ ਨੇ ਇਹ ਵੀ ਦੱਸਿਆ ਕਿ ਟਰੰਪ ਪ੍ਰਸ਼ਾਸਨ ਨੇ ਕਾਂਗਰਸ ਦੁਆਰਾ ਪ੍ਰਵਾਨਿਤ ਖਰਚਿਆਂ ਨੂੰ ਰੋਕ ਦਿੱਤਾ ਹੈ, ਜਿਸ ਦੇ ਨਾਲ ਸੰਭਾਵੀ ਸਮਝੌਤੇ ਨੂੰ ਕਮਜ਼ੋਰ ਕੀਤਾ ਗਿਆ ਹੈ। ਉਹਨਾਂ ਨੇ ਵਿਦੇਸ਼ੀ ਸਹਾਇਤਾ ਉੱਤੇ ਲਗਭਗ 4.9 ਬਿਲੀਅਨ ਡਾਲਰ ਜੇਬ ਕਟੌਤੀ ਦਾ ਹਵਾਲਾ ਦਿੱਤਾ ਹੈ, ਜਿਸ ਨੇ ਕਾਂਗਰਸ ਦੁਆਰਾ ਮਨਜ਼ੂਰੀ ਤੋਂ ਬਿਨਾਂ ਫੰਡ ਰੋਕ ਦਿੱਤੇ। ਉਹਨਾਂ ਕਿਹਾ, ਸਾਨੂੰ ਸਿਹਤ ਸੰਭਾਲ ਸੰਕਟ ਨੂੰ ਹੱਲ ਕਰਨ ਦੇ ਲਈ ਦੋਵਾਂ ਦੇਸ਼ਾਂ ਦੀ ਲੋੜ ਹੈ ਤੇ ਸਾਨੂੰ ਕਾਨੂੰਨ ਦੇ ਵਿੱਚ ਕੁਝ ਲਿਖਤੀ ਭਰੋਸੇ ਚਾਹੀਦੇ ਨੇ। ਮੈਂ ਕੋਈ ਵਾਅਦਾ ਨਹੀਂ ਲਵਾਂਗਾ ਕਿ ਉਹ ਸਾਡੇ ਦੁਆਰਾ ਕੀਤੇ ਗਏ ਕਿਸੇ ਵੀ ਸੌਦੇ ਤੋਂ ਮੁੱਕਰ ਨਹੀਂ ਜਾਣਗੇ। ਸ਼ਿਫ ਨੇ ਕਿਹਾ, ਰਾਜਨੀਤਿਕ ਮਖੌਲ ਅਤੇ ਅਵਿਸ਼ਵਾਸ ਪਾਰਟੀਆਂ ਦੇ ਟੈਲੀਵਿਜ਼ਨ ਉੱਤੇ ਦਿਖਾਈ ਦੇਣ ਵਾਲੇ ਪ੍ਰੋਗਰਾਮਾਂ ਨੇ ਆਨਲਾਈਨ ਮੀਮਸ ਅਤੇ ਮੈਸੇਜਿੰਗ ਤੇ ਵੱਧ ਰਹੀ ਨਿਰਭਰਤਾ ਦਾ ਖੁਲਾਸਾ ਕੀਤਾ ਹੈ, ਜਿਸ ਦੇ ਨਾਲ ਇਹ ਸਵਾਲ ਉੱਠੇ ਨੇ ਕਿ ਬੰਦ ਦਰਵਾਜ਼ਿਆਂ ਦੇ ਵਿੱਚ ਗੰਭੀਰ ਗੱਲਬਾਤ ਹੋ ਰਹੀ ਹੈ। ਹਾਊਸ ਡੈਮੋਕ੍ਰੈਟਿਕ ਲੀਡਰ ਹਕੀਮ ਜੈਫਰੀਜ਼ ਨੇ ਪਿਛਲੇ ਸੋਮਵਾਰ ਨੂੰ ਵਾਈਟ ਹਾਊਸ ਦੀ ਮੀਟਿੰਗ ਤੋਂ ਬਾਅਦ ਗੱਲਬਾਤ ਦੀ ਘਾਟ ਦੀ ਆਲੋਚਨਾ ਵੀ ਕੀਤੀ ਹੈ। ਹਾਲਾਂਕਿ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਜੈਫਰੀਜ਼ ਦਾ ਮਜ਼ਾਕ ਉਡਾਉਣ ਵਾਲੀ ਇਹ ਸਿਰਫ ਇੱਕ ਮਜ਼ਾਕ ਸੀ, ਭਾਵੇਂ ਕਿ ਕੁਝ ਲੋਕਾਂ ਨੇ ਇਸ ਨੂੰ ਅਪਮਾਨਜਨਕ ਸਮਝਿਆ।